ਲਓ ਵੀ ਦੋਸਤੋ, ਆਪਾਂ ਜਿਹੜਾ ਦੁਬਾਰੇ ਗੰਡੋਇਆਂ ਵਾਲਾ ਪੂਰਾ ਉਹ ਪਾ ਦਿੱਤਾ। ਗੰਡੋਇਆਂ ਦੇ ਜਿਹੜੇ ਆਂਡੇ ਨੇ ਉਹ ਆਉਣੇ ਸ਼ੁਰੂ ਹੋ ਗਏ ਨੇ। ਆਹ ਤੁਸੀਂ ਦੇਖ ਸਕਦੇ ਹੋ ਭਰਾਵੋ, ਇਹ ਜਿੱਦੇ ਆਪਾਂ ਨੇ ਪਾਇਆ ਸੀ ਇਹ ਗੋਹਾ ਸੀਗਾ ਬਿਲਕੁਲ। ਅੱਜ ਦੇਖ ਲਓ, ਇਹਨੂੰ ਅਜੇ ਪਾਏ ਨੂੰ ਛੇ ਸੱਤ ਦਿਨ ਕੁ ਹੋਏ ਨੇ, ਇਹਦੀ ਗੰਡੋਇਆਂ ਨੇ ਖਾਦ ਆ ਜਿਹੜੀ ਖਾਦ ਦੇ ਰੂਪ 'ਚ ਬਣਾਤਾ। ਇਹਦੇ ਉੱਤੇ ਕੋਈ ਬਾਹਲਾ ਤੁਹਾਡਾ ਖਰਚ ਨਹੀਂ ਆਉਂਦਾ। ਆਹ ਤੁਸੀਂ ਦੇਖ ਸਕਦੇ ਹੋ ਕਿ ਦੋ ਇੱਟਾਂ, ਮਤਲਬ ਕਿ ਦੋ ਦੋ ਇੱਟਾਂ ਦਾ ਤੁਸੀਂ ਨੇ ਇਸ ਤਰ੍ਹਾਂ ਦਾ ਇੱਕ ਖੁਰਲੀ ਟਾਈਪ ਬਣਾ ਲੈਣਾ। ਖੁਰਲੀ ਟਾਈਪ ਬਣਾ ਕੇ ਉਹਦੇ ਥੱਲੇ ਲਿਫਾਫਾ ਵਿਛਾ ਦਿਓ ਅਤੇ ਉਸ ਤੋਂ ਬਾਅਦ ਇਹਦੇ ਵਿੱਚ ਗੋਹਾ ਪਾ ਕੇ ਉਹ ਥੱਲੇ ਗੋਹੇ ਦੇ ਥੱਲੇ ਨਿੰਮ ਪਾ ਦਿਓ, ਤੂੜੀ ਪਾ ਦਿਓ, ਪਰਾਲੀ ਪਾ ਦਿਓ, ਕੁਛ ਪਾ ਦਿਓ। ਉਸ ਤੋਂ ਬਾਅਦ ਉਹਦੇ ਉੱਤੇ ਗੋਹਾ ਪਾ ਦਿਓ, ਫਿਰ ਇੱਕ ਪੱਤਿਆਂ ਦੀ ਲੇਅਰ ਪਾ ਦਿਓ, ਫਿਰ ਗੋਹਾ ਪਾ ਦਿਓ, ਫਿਰ ਉੱਤੇ ਗੰਡੋਏ ਛੱਡ ਦਿਓ। ਤੁਹਾਡੀ ਮੈਂ ਤੁਹਾਨੂੰ ਬਾਹਲਾ ਨਹੀਂ ਕਹਿੰਦਾ, ਤੁਹਾਡੀ ਜਿਹੜੀ ਘਰ ਦੀ ਸਬਜ਼ੀ ਹੈ ਉਹਦੇ ਲਈ ਤੁਹਾਨੂੰ ਮੰਡੀ ਦੇ ਵਿੱਚੋਂ ਡੀ ਏ ਪੀ, ਯੂਰੀਆ, ਪੋਟਾਸ਼ ਜਾਂ ਹੋਰ ਐਰੇ ਵਗੈਰੇ ਸਮਾਨ ਪਾਉਣ ਦੀ ਲੋੜ ਨਹੀਂ। ਇਹ ਇੱਕ ਇਹ ਲਾ ਲਓ ਵੀ ਉਹ ਪਊਗੀ ਪੰਜ ਟਰਾਲੀਆਂ, ਇਹ ਪਊਗੀ ਕੁਝ ਕੁਆਂਟਲ, ਉਹ ਟਨਾਂ ਦੇ ਹਿਸਾਬ ਨਾਲ ਪਊਗੀ, ਇਹ ਕੁਝ ਕੁਆਂਟਲ ਪਊਗੀ। ਸੋ ਦੋਸਤੋ, ਇਹ ਉਪਰਾਲਾ ਜ਼ਰੂਰ ਕਰੋ। ਗੰਡੋਏ ਤੁਹਾਨੂੰ ਆਪਾਂ ਦੇ ਦਾਂਗੇ ਅਤੇ ਤੁਸੀਂ ਤਿਆਰੀ ਕਰੋ, ਕਿਉਂਕਿ ਗੰਡੋਏ ਜਿੱਥੇ ਹੁੰਦੇ ਉੱਥੇ ਸਬਜ਼ੀ ਬਹੁਤ ਵਧੀਆ ਹੁੰਦੀ ਹੈ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਧੰਨਵਾਦ।